ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਉਨੱਤੀ ਜਨਵਰੀ ਨੂੰ ਮੱਸਿਆ ਦਾ ਪਵਿੱਤਰ ਦਿਹਾੜਾ ਹੈ ਜੀ, ਤੇ ਜੇਕਰ ਇਸ ਦਿਨ ਤੁਸੀਂ ਸ਼ਾਮ ਦੇ ਸਮੇਂ ਆਪਣੇ ਘਰ ਦੇ ਵਿੱਚ ਇਹ ਇੱਕ ਚੀਜ਼ ਲਿਆ ਕੇ ਰੱਖ ਲੈਂਦੇ ਹੋ ਤਾਂ ਤੁਸੀਂ ਜੋ ਵੀ ਮੰਗੋਗੇ ਤੁਹਾਨੂੰ ਉਹੀ ਮਿਲ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਦੀ ਕਥਾ ਵਿਚਾਰ ਦਾ ਵਿਸ਼ਾ ਹੈ ਜੀ ਕਿ ਮੱਸਿਆ ਦੀ ਸ਼ਾਮ ਨੂੰ ਇਹ ਇੱਕ ਚੀਜ਼ ਤੁਸੀਂ ਲਿਆ ਕੇ ਆਪਣੇ ਘਰ ਦੇ ਕੋਨੇ ਵਿੱਚ ਰੱਖ ਦੇਣੀ ਹੈ। ਇਸ ਦੇ ਨਾਲ ਘਰ ਦੀ ਕਾਇਆ ਹੀ ਪਲਟ ਹੋ ਜਾਵੇਗੀ। ਪਰ ਉਸ ਤੋਂ ਪਹਿਲਾਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਤਾਂ ਸਾਧ ਸੰਗਤ ਜੀ, ਆਓ ਫਿਰ ਜਾਣਦੇ ਹਾਂ ਜੀ ਉਹ ਕਿਹੜੀ ਚੀਜ਼ ਹੈ ਜਿਸ ਦੇ ਨਾਲ ਘਰ ਦੀ ਕਾਇਆ ਪਲਟ ਜਾਵੇਗੀ। ਸਾਧ ਸੰਗਤ ਜੀ, ਆਪਾਂ ਸਭ ਸੋਚਦੇ ਹਾਂ ਹਰ ਦਿਨ ਕੱਲ੍ਹ ਨਾਲੋਂ ਚੰਗਾ ਹੀ ਸਾਡਾ ਬਤੀਤ ਹੋਵੇ, ਕੱਲ੍ਹ ਦੇ ਦੁੱਖ ਸਾਡੇ ਪਿੱਛੇ ਛੁੱਟ ਜਾਣ ਤੇ ਆਉਣ ਵਾਲੇ ਦਿਨ ਸਾਡੇ ਚੰਗੇ ਸ਼ੁਰੂ ਹੋ ਜਾਣ ਤੇ ਅੱਜ ਵਿੱਚ ਸਿਰਫ ਤੇ ਸਿਰਫ ਸੁੱਖ ਹੀ ਸੁੱਖ ਅਸੀਂ ਮਾਣੀਏ। ਜ਼ਿੰਦਗੀ ਦੇ ਲਈ ਮਨੁੱਖ ਦੇ ਤਨ ਤੇ ਕੱਪੜਾ, ਢਿੱਡ ਵਿੱਚ ਰੋਟੀ, ਸਿਰ ਤੇ ਛੱਤ ਤੇ ਮਨ ਦਾ ਖਿੜਿਆ ਰਹਿਣਾ ਬੜਾ ਜ਼ਰੂਰੀ ਹੈ। ਇਹ ਸਭ ਆਪਾਂ ਚਾਹੁੰਦੇ ਹਾਂ। ਤਾਂ ਇਹ ਇੱਕ ਚੀਜ਼ ਲਿਆ ਕੇ ਆਪਣੇ ਘਰ ਦੇ ਵਿੱਚ ਕੋਨੇ ਵਿੱਚ ਰੱਖ ਦੇਣੀ ਹੈ। ਫਿਰ ਵੇਖ ਲੈਣਾ ਤੁਹਾਡੀਆਂ ਲਹਿਰਾਂ ਬਹਿਰਾਂ ਹੋ ਜਾਣਗੀਆਂ, ਤੁਹਾਡੇ ਮਾੜੇ ਦਿਨ ਖਤਮ ਹੋ ਜਾਣਗੇ ਤੇ ਜੀਵਨ ਸੁਖਾਲਾ ਹੋ ਜਾਵੇਗਾ। ਜੇਕਰ ਮਨੁੱਖ ਸਰੀਰਕ ਪੱਖੋਂ ਨਿਰੋਗ ਹੋਵੇਗਾ, ਇੱਕ ਤੰਦਰੁਸਤ ਸਰੀਰ ਹੋਵੇਗਾ, ਮਨ ਖਿੜਿਆ ਰਹੇਗਾ, ਫਿਰ ਤੁਹਾਡਾ ਦਿਲ ਜਿਹੜਾ ਹੈ ਬੜਾ ਹੀ ਖੁਸ਼ ਰਹੇਗਾ। ਮਨ ਖੁਸ਼ ਤਾਂ ਸਾਰਾ ਕੁਝ ਠੀਕ, ਸਿਹਤ ਠੀਕ ਤੇ ਤੁਸੀਂ ਅੱਗੇ ਤੋਂ ਕੰਮ ਕਰਨ ਦਾ ਉਤਸ਼ਾਹ ਪੈਦਾ ਕਰ ਸਕਦੇ ਹੋ। ਅੱਜ ਆਪਾਂ ਇਹ ਵਾਲੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ। ਸੋ ਸਾਧ ਸੰਗਤ ਜੀ, ਇਸ ਗੱਲ ਵੱਲ ਧਿਆਨ ਦੇਣਾ ਜੀ। ਸਾਧ ਸੰਗਤ ਜੀ, ਕਈ ਲੋਕ ਆਪਣੀ ਸਿਹਤ ਵੱਲ ਧਿਆਨ ਨਹੀਂ ਦਿੰਦੇ। ਜਦੋਂ ਥੋੜ੍ਹਾ ਬਹੁਤ ਵੀ ਦਰਦ ਹੁੰਦਾ ਹੈ, ਗੋਲੀਆਂ ਦਾ ਫੱਕਾ ਮਾਰ ਲੈਂਦੇ ਹਨ ਤੇ ਉੱਤੋਂ ਪਾਣੀ ਦਾ ਗਲਾਸ ਪੀ ਲੈਂਦੇ ਹਨ। ਅੱਜ ਆਪਾਂ ਇਸ ਵੱਲ ਧਿਆਨ ਨਹੀਂ ਦਿੰਦੇ ਕਿ ਦਰਦ ਹੋਇਆ, ਗੋਲੀਆਂ ਦਾ ਫੱਕਾ ਮਾਰ ਲਓ ਤੇ ਪਾਣੀ ਦਾ ਗਲਾਸ ਭਰ ਕੇ ਪੀ ਲਓ, ਥੋੜ੍ਹੀ ਕੁ ਦੇਰ ਸਾਨੂੰ ਆਰਾਮ ਮਿਲਦਾ ਹੈ, ਇਹ ਕਹਿ ਕੇ ਫਿਰ ਟਾਲ ਦਿੰਦੇ ਹਾਂ। ਆਪਣੇ ਵੈਰੀ ਆਪਾਂ ਖੁਦ ਹੀ ਬਣ ਰਹੇ ਹਾਂ ਅਤੇ ਆਪਣੀ ਸਿਹਤ ਦਾ ਖਿਆਲ ਵੀ ਨਹੀਂ ਰੱਖਦੇ। ਬਾਕੀ ਅਸੀਂ ਸਾਰਿਆਂ ਦਾ ਖਿਆਲ ਰੱਖ ਲੈਂਦੇ ਹਾਂ। ਜੇਕਰ ਬੱਚਿਆਂ ਨੂੰ ਕੁਝ ਹੋ ਗਿਆ ਤੇ ਚਲੋ ਛੇਤੀ ਛੇਤੀ ਦਵਾ ਦਾਰੂ ਕਰਵਾ ਲਿਆਓ, ਹੋਰ ਕਿਸੇ ਨੂੰ ਕੁਝ ਹੋ ਗਿਆ ਦਵਾ ਦਾਰੂ ਦਿਓ।
ਉਹਨਾਂ ਨੂੰ ਆਰਾਮ ਕਰਵਾਓ। ਪਰ ਜਦੋਂ ਆਪਣੀ ਵਾਰੀ ਆਉਂਦੀ ਹੈ ਤਾਂ ਆਪਣੇ ਲਈ ਅਸੀਂ ਸਭ ਕੁਝ ਭੁੱਲ ਜਾਂਦੇ ਹਾਂ। ਜਿੰਨਾ ਚਿਰ ਮੰਜੇ ਤੇ ਹਾਂ, ਓਨਾ ਚਿਰ ਹੀ ਸਾਨੂੰ ਸਭ ਕੁਝ ਯਾਦ ਰਹਿੰਦਾ ਹੈ। ਤੇ ਇਸ ਗੱਲ ਦਾ ਗੌਰ ਕਰਨਾ ਸਾਧ ਸੰਗਤ ਜੀ, ਜਿੰਨਾ ਚਿਰ ਤੁਸੀਂ ਠੀਕ ਹੋ, ਕਦਰ ਵੀ ਕਹਿੰਦੇ ਹਨ ਕਿ ਉਸ ਸਮੇਂ ਤੱਕ ਹੀ ਹੁੰਦੀ ਹੈ। ਇਸ ਲਈ ਆਪਣੇ ਸਰੀਰ ਨੂੰ ਨਿਰੋਗ ਰੱਖੋ, ਆਪਣੇ ਵੱਲ ਖਾਸ ਧਿਆਨ ਦਿਓ, ਕਿਉਂਕਿ ਜਿੰਨਾ ਨਜ਼ਰ ਅੰਦਾਜ਼ ਕਰੋਗੇ ਓਨੇ ਹੀ ਤੁਹਾਡੇ ਦੁੱਖ ਵੱਧਦੇ ਜਾਣਗੇ। ਇਸ ਲਈ ਇਹ ਚੀਜ਼ਾਂ ਸਾਰੀਆਂ ਹੀ ਸਮਾਂ ਆਉਣ ਤੋਂ ਪਹਿਲਾਂ ਹੀ ਨਾਪ ਲੈਣੀਆਂ ਚਾਹੀਦੀਆਂ ਹਨ। ਇਹ ਚੀਜ਼ ਆਪਣੇ ਘਰ ਦੇ ਵਿੱਚ ਲਿਆ ਕੇ ਰੱਖ ਲੈਣੀ ਹੈ। ਤੁਹਾਡੇ ਘਰ ਵਿੱਚ ਹਰ ਪਾਸਿਓਂ ਫਿਰ ਸੁੱਖ ਹੀ ਆਵੇਗਾ। ਸਭ ਤੋਂ ਪਹਿਲੀ ਚੀਜ਼ ਇਹਦੇ ਬਾਰੇ ਗੱਲ ਕਰਨ ਲੱਗੇ ਹਾਂ ਜੀ। ਇਹ ਸਿਰਫ ਤੇ ਸਿਰਫ ਵੀਹ ਤੀਹ ਰੁਪਇਆਂ ਦੇ ਵਿੱਚ ਹੀ ਆ ਜਾਂਦੀ ਹੈ। ਇਹ ਚੀਜ਼ ਹੈ ਜੀ ਮਿੱਠਾ ਸੋਡਾ, ਜਿਸ ਨੂੰ ਲੋਕ ਅਣਦੇਖਿਆ ਕਰਦੇ ਹਨ। ਇਹ ਵਸਤੂ ਸਿਹਤ ਦਾ ਸਭ ਤੋਂ ਵੱਡਾ ਰਾਜ ਹੈ, ਸਭ ਤੋਂ ਵੱਡਾ ਖਜ਼ਾਨਾ ਹੈ। ਜਦੋਂ ਵੀ ਤੁਸੀਂ ਆਟਾ ਗੁੰਨਣਾ ਹੈ, ਜੇਕਰ ਆਪਣੇ ਪਰਿਵਾਰ ਦੇ ਨੌ ਦਸ ਜੀਅ ਹਨ ਤੇ ਤੁਸੀਂ ਅੱਧਾ ਚਮਚ ਦਾ ਵੀ ਥੋੜ੍ਹਾ ਜਿਹਾ ਹਿੱਸਾ ਆਟੇ ਵਿੱਚ ਪਾ ਕੇ ਆਟਾ ਗੁੰਨ ਲੈਣਾ ਹੈ। ਉਹਦੀਆਂ ਰੋਟੀਆਂ ਬਣਾਓ ਤੇ ਚਾਰ ਜੀਅ ਹਨ ਜੇਕਰ, ਤੇ ਤੁਸੀਂ ਚਮਚ ਦਾ ਚੌਥਾ ਪੰਜਵਾਂ ਹਿੱਸਾ ਮਿੱਠੇ ਸੋਡੇ ਦਾ ਆਟੇ ਵਿੱਚ ਪਾ ਕੇ ਗੁੰਨਣਾ ਹੈ। ਓਨੀ ਵਾਰ ਹੀ ਪਾਉਣਾ ਹੈ ਜਿੰਨੀ ਵਾਰ ਤੁਸੀਂ ਘਰ ਦੇ ਵਿੱਚ ਕੋਈ ਵੀ ਜੀਅ ਬਿਮਾਰ ਹੁੰਦਾ ਹੈ। ਤੁਹਾਡੇ ਘਰ ਕਦੇ ਵੀ ਫਿਰ ਕੋਈ ਰੋਗ ਨਹੀਂ ਆ ਸਕਦਾ। ਇਸ ਦੇ ਨਾਲ ਪੇਟ ਨਾਲ ਜੁੜੀਆਂ ਸਾਰੀਆਂ ਹੀ ਮੁਸ਼ਕਿਲਾਂ ਦੂਰ ਹੋ ਜਾਂਦੀਆਂ ਹਨ ਤੇ ਪੇਟ ਠੀਕ ਰਹਿੰਦਾ ਹੈ। ਮਨੁੱਖ ਦੇ ਸਾਰੇ ਰੋਗ ਦੂਰ ਹੋ ਜਾਂਦੇ ਹਨ। ਪਹਿਲਾਂ ਹਰ ਘਰ ਵਿੱਚ ਬੀਬੀਆਂ ਇਹ ਵਰਤਦੀਆਂ ਸਨ ਤੇ ਨਾ ਹੀ ਉਦੋਂ ਕਿਸੇ ਨੂੰ ਕਬਜ਼ ਹੁੰਦੀ ਸੀ, ਨਾ ਹੀ ਗੈਸ ਤੇ ਨਾ ਹੀ ਕਿਸੇ ਦਾ ਢਿੱਡ ਵੱਧਦਾ ਸੀ। ਬੱਚਿਆਂ ਦੇ ਢਿੱਡਾਂ ਵਿੱਚ ਕੀੜੇ ਵੀ ਨਹੀਂ ਸਨ ਹੁੰਦੇ। ਉਹ ਹਰ ਚੀਜ਼ ਜੋ ਮਾਵਾਂ ਖਾਂਦੀਆਂ ਸਨ ਉਹਨਾਂ ਨੂੰ ਵੀ ਫੜਾ ਦਿੰਦੀਆਂ ਸਨ ਤੇ ਬੱਚਿਆਂ ਨੇ ਵੀ ਚੁੱਪਚਾਪ ਉਹ ਸਾਰੀਆਂ ਚੀਜ਼ਾਂ ਖਾ ਲੈਣੀਆਂ ਹੁੰਦੀਆਂ ਸੀ। ਅੱਜ ਬੱਚੇ ਕੁਝ ਵੀ ਨਹੀਂ ਖਾਂਦੇ। ਕਿਸੇ ਨੂੰ ਕਿਡਨੀ ਦੀ ਸਮੱਸਿਆ ਹੁੰਦੀ ਹੈ ਤੇ ਕਿਸੇ ਨੂੰ ਕੋਈ। ਉਸ ਵੇਲੇ ਇਹੋ ਜਿਹੀ ਕੋਈ ਵੀ ਸਮੱਸਿਆ ਨਹੀਂ ਸੀ। ਰੰਗ ਵੀ ਸਾਫ਼ ਹੁੰਦਾ ਸੀ। ਰੋਗਾਂ ਦੇ ਨਾਲ ਜਿਹੜੀ ਅੰਦਰੋਂ ਲੜਨ ਦੀ ਸ਼ਕਤੀ ਹੁੰਦੀ ਹੈ, ਉਹ ਇਸ ਨਾਲ ਵੱਧ ਜਾਂਦੀ ਹੈ। ਛਾਤੀ ਵਿੱਚ ਜਲਣ ਹਟਾ ਦਿੰਦਾ ਹੈ ਇਹ। ਮੂੰਹ ਤੇ ਕਿੱਲ ਤੇ ਛਾਹੀਆਂ ਨੂੰ ਵੀ ਦੂਰ ਕਰਦਾ ਹੈ। ਹੋਰ ਪਤਾ ਨਹੀਂ ਕਿੰਨੇ ਕੁ ਅਣਗਿਣਤ ਫਾਇਦੇ ਹਨ। ਸਿਰਫ ਤੇ ਸਿਰਫ ਇੱਕ ਛੋਟੀ ਜਿਹੀ ਚੀਜ਼, ਪਰ ਕਈ ਲੋਕ ਨਾ ਇਸ ਨੂੰ ਮਾੜਾ ਸਮਝਦੇ ਹਨ, ਜੋ ਕਿ ਸੱਚ ਤੋਂ ਦੂਰ ਹੋ ਜਾਂਦੇ ਹਨ। ਇਸ ਲਈ ਚੁੱਪਚਾਪ ਲਿਆ ਕੇ ਤੁਸੀਂ, ਜ਼ਰੂਰੀ ਹੈ ਕਿ ਕਿਸੇ ਨੂੰ ਰੌਲਾ ਪਾ ਕੇ ਦੱਸਣਾ ਹੈ ਕਿ ਅਸੀਂ ਇਸ ਵਿੱਚ ਮਿੱਠਾ ਸੋਡਾ ਪਾਇਆ ਹੈ। ਚੁੱਪਚਾਪ ਲਿਆ ਕੇ ਤੁਸੀਂ ਇਸ ਦੀ ਵਰਤੋਂ ਕਰਨੀ ਸ਼ੁਰੂ ਕਰ ਦੇਣੀ ਹੈ। ਤੁਸੀਂ ਘੱਟੋ ਘੱਟ ਅੱਠ ਕੁ ਦਿਨ ਇਸ ਚੀਜ਼ ਦੀ ਵਰਤੋਂ ਕਰਕੇ ਵੇਖ ਲੈਣਾ, ਤੁਹਾਨੂੰ ਨਤੀਜਾ ਆਪਣੇ ਆਪ ਹੀ ਵੇਖਣ ਨੂੰ ਮਿਲ ਜਾਵੇਗਾ। ਸਿਹਤ ਨਰੋਈ ਤੇ ਸਰੀਰ ਹੌਲਾ ਹੌਲਾ ਲੱਗਣ ਲੱਗ ਜਾਵੇਗਾ। ਤੁਸੀਂ ਨਾ ਪੁਰਾਣੇ ਵੈਦ ਹਕੀਮ ਜੇਕਰ ਹੁੰਦੇ ਤਾਂ ਉਹ ਵੀ ਤੁਹਾਨੂੰ ਦੱਸਦੇ ਉਹਨਾਂ ਦੇ ਕੋਲ ਜੇਕਰ ਤੁਹਾਨੂੰ ਕੋਈ ਜਾਣਕਾਰੀ ਮਿਲਦੀ ਤਾਂ ਤੁਹਾਨੂੰ ਉਹ ਜ਼ਰੂਰ ਦੱਸਣਗੇ ਕਿ ਮਿੱਠੇ ਸੋਡੇ ਦੀ ਇੰਨੇ ਜ਼ਿਆਦਾ ਫਾਇਦੇ ਹਨ। ਰੋਟੀ ਤਾਂ ਆਪਣੇ ਘਰ ਦਾ ਹਰ ਇੱਕ ਜੀਅ ਖਾਂਦਾ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਹੀ ਜੀਅ ਤੰਦਰੁਸਤ ਰਹਿਣ, ਕੋਈ ਰੋਗ ਨਾ ਲੱਗੇ, ਡਾਕਟਰਾਂ ਦੇ ਕੋਲ ਜਾਣਾ ਨਾ ਪਵੇ ਤੇ ਉਹ ਪੈਸੇ ਦੀ ਬਚਤ ਵੀ ਹੋ ਜਾਵੇ, ਉਹਦੇ ਨਾਲ ਪਰਿਵਾਰ ਖੁਸ਼ ਰਹੇ। ਤੁਸੀਂ ਆਪਣੇ ਸਿਰ ਤੇ ਕਰਜ਼ਾ ਨਹੀਂ ਚੜ੍ਹਨ ਦੇਣਾ ਚਾਹੁੰਦੇ। ਅੱਧੇ ਚਮਚ ਦੇ ਨਾਲ ਫਿਰ ਕਿੱਡਾ ਕੁ ਫਰਕ ਪੈਣ ਲੱਗਾ ਹੈ, ਕਈ ਇਹ ਸੋਚਦੇ ਹਨ। ਬੀਬੀਆਂ ਚਾਹਣ ਤਾਂ ਘਰ ਨੂੰ ਸਵਰਗ ਬਣਾ ਸਕਦੀਆਂ ਹਨ। ਤੁਹਾਡਾ ਇਹੀ ਅੱਧਾ ਚਮਚਾ ਤੁਹਾਡੇ ਘਰ ਨੂੰ ਨਿਰੋਗ ਤੇ ਤੰਦਰੁਸਤ ਬਣਾ ਸਕਦਾ ਹੈ। ਅੱਜ ਤੋਂ ਹੀ ਆਪਣੇ ਘਰ ਵਿੱਚ ਇਹ ਲਿਆਓ, ਆਪਣੇ ਪਰਿਵਾਰ ਦੇ ਸਾਰੇ ਹੀ ਜੀਆਂ ਨੂੰ ਨਿਰੋਗ ਤੇ ਸਵਸਥ ਕਰ ਲਓ। ਦੂਜੀ ਚੀਜ਼ ਜੋ ਘਰ ਵਿੱਚ ਲੈ ਕੇ ਆਉਣੀ ਹੈ ਉਹ ਹੈ ਜੀ ਮਿੱਟੀ ਦਾ ਦੀਵਾ। ਉਹ ਵੀ ਵੱਡਾ ਹੋਵੇ, ਉਸ ਵਿੱਚ ਦੇਸੀ ਘਿਓ ਪਾ ਕੇ ਤੁਸੀਂ ਜੋਤ ਲਗਾ ਸਕਦੇ ਹੋ। ਜਿਨ੍ਹਾਂ ਕੋਲ ਰੋਜ਼ ਦੇਸੀ ਘਿਓ ਨਹੀਂ ਹੁੰਦਾ, ਉਹ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹਨ। ਉਹ ਦੀਵਾ ਰੋਜ਼ ਤੁਸੀਂ ਆਪਣੇ ਘਰ ਵਿੱਚ ਜ਼ਰੂਰ ਜਗਾਉਣਾ ਹੈ। ਸਿਆਣੇ ਆਖਦੇ ਹਨ, ਇੱਦਾਂ ਕਰਨ ਦੇ ਨਾਲ ਘਰ ਵਿੱਚ ਸੁੱਖ ਸਮਰਿੱਧੀ ਤੇ ਕਾਰੋਬਾਰ ਵਿੱਚ ਉੱਨਤੀ ਹੁੰਦੀ ਹੈ, ਧਨ ਦੀ ਵਰਖਾ ਹੁੰਦੀ ਹੈ, ਪਰਮਾਤਮਾ ਖੁਸ਼ ਹੁੰਦੇ ਹਨ। ਕਿਹਾ ਜਾਂਦਾ ਸੀ ਕਿ ਸਰ੍ਹੋਂ ਦਾ ਤੇਲ ਵੀ ਲੋਕਾਂ ਦੀਆਂ ਮਨੋਕਾਮਨਾਵਾਂ ਤੇ ਇੱਛਾ ਪੂਰੀਆਂ ਕਰਨ ਲਈ ਲਾਇਆ ਜਾਂਦਾ ਸੀ। ਇਹ ਸਿਆਣੇ ਤੇ ਆਪਣੇ ਬਜ਼ੁਰਗਾਂ ਨੇ ਇਹੀ ਕਿਹਾ ਹੈ ਕਿ ਘਰ ਦੀਆਂ ਆਰਥਿਕ ਪਰੇਸ਼ਾਨੀਆਂ ਦਾ ਇੱਕ ਖਾਤਮਾ ਕਰ ਦਿੰਦਾ ਹੈ, ਘਰ ਵਿੱਚ ਨੈਗੇਟਿਵ ਪ੍ਰਭਾਵ ਖਤਮ ਹੋ ਜਾਂਦਾ ਹੈ, ਜਿਸ ਦੇ ਨਾਲ ਲੜਾਈ ਝਗੜੇ ਵੀ ਖਤਮ ਹੋ ਜਾਂਦੇ ਹਨ ਤੇ ਜਿੱਥੇ ਲੜਾਈ ਝਗੜੇ ਖਤਮ ਹੋ ਜਾਂਦੇ ਹਨ, ਉੱਥੇ ਬਰਕਤ ਫਿਰ ਆਪ ਆ ਕੇ ਵਾਸ ਕਰਦੀ ਹੈ। ਇਸ ਗੱਲ ਦੀ ਨਾ ਵਿਗਿਆਨ ਨੇ ਵੀ ਪੁਸ਼ਟੀ ਕੀਤੀ ਹੈ। ਕਹਿੰਦੇ ਹਨ, ਜਿਸ ਘਰ ਵਿੱਚ ਰੋਜ਼ ਸਰ੍ਹੋਂ ਦੇ ਤੇਲ ਦਾ ਵੀ ਦੀਵਾ ਜਗਾਇਆ ਜਾਵੇ, ਉਸ ਘਰ ਦੇ ਸਾਰੇ ਜਿੰਨੇ ਵੀ ਜੀਵ ਕੀਟਾਣੂ ਹਨ ਉਹ ਮਰ ਜਾਂਦੇ ਹਨ। ਇਹਦੇ ਨਾਲ ਫਿਰ ਜਿਹੜੀਆਂ ਬਿਮਾਰੀਆਂ ਹਨ ਘਰ ਦੇ ਅੰਦਰ ਨਹੀਂ ਫੈਲਦੀਆਂ। ਜਦੋਂ ਜੀਵਾਣੂ ਤੇ ਕੀਟਾਣੂ ਹੀ ਮਰ ਗਏ, ਰੋਗਾਂ ਤੋਂ ਤਾਂ ਆਪ ਹੀ ਅਸੀਂ ਮੁਕਤ ਹੋ ਜਾਣਾ ਹੈ। ਸਾਹ ਸੰਬੰਧੀ ਵੀ ਸਾਨੂੰ ਫਿਰ ਕੋਈ ਵੀ ਰੋਗ ਨਹੀਂ ਲੱਗੇਗਾ। ਨੀਂਦ ਵੀ ਰਾਤ ਨੂੰ ਬੜੀ ਹੀ ਚੰਗੀ ਆਉਂਦੀ ਹੈ ਤੇ ਸੁਖਾਲੀ ਆਉਂਦੀ ਹੈ। ਨਕਾਰਾਤਮਕ ਪ੍ਰਭਾਵ ਦੂਰ ਹੋ ਜਾਂਦਾ ਹੈ। ਇਸ ਲਈ ਅੱਜ ਤੋਂ ਹੀ ਘਰ ਵਿੱਚ ਇਹ ਦੀਵਾ ਜਗਾਉਣਾ ਸ਼ੁਰੂ ਕਰ ਦਿਓ। ਤੀਜੀ ਚੀਜ਼ ਜੋ ਤੁਸੀਂ ਘਰ ਵਿੱਚ ਲੈ ਕੇ ਆਣੀ ਹੈ, ਉਹ ਹੈ ਜੀ ਦੌਰੀ ਡੰਡਾ, ਜਿਸ ਨੂੰ ਸਿਲਵੱਟਾ ਵੀ ਆਖ ਦਿੰਦੇ ਹਾਂ। ਇਸ ਨੂੰ ਆਪਣੇ ਘਰ ਵਿੱਚ ਲਿਆਓ। ਜਦੋਂ ਆਪਾਂ ਚੀਜ਼ਾਂ ਨੂੰ ਕੁੱਟਦੇ ਹਾਂ, ਜਦੋਂ ਆਪਾਂ ਚੀਜ਼ਾਂ ਨੂੰ ਕੱਟਦੇ ਹਾਂ, ਮਿਕਸੀ ਦੇ ਡੱਬੇ ਵਿੱਚ ਪਾ ਦਿੰਦੇ ਹਾਂ, ਉਹਨਾਂ ਵਿੱਚੋਂ ਜਿਹੜਾ ਤੇਲ ਨਿਕਲ ਜਾਂਦਾ ਹੈ, ਜਿਹੜੇ ਤੱਤ ਹੀ ਨਿਕਲ ਜਾਂਦੇ ਹਨ, ਉਹ ਮਿਕਸੀ ਨੂੰ ਲੱਗ ਜਾਂਦੇ ਹਨ ਤੇ ਜਦੋਂ ਆਪਾਂ ਉਸ ਨੂੰ ਪੀਸਦੇ ਹਾਂ, ਗਰਮ ਹੋ ਕੇ ਵੀ ਨਸ਼ਟ ਹੋ ਜਾਂਦੇ ਹਨ, ਜਿਸ ਦੇ ਨਾਲ ਫਿਰ ਚੀਜ਼ਾਂ ਦਾ ਸਵਾਦ ਹੀ ਬਦਲ ਜਾਂਦਾ ਹੈ, ਕੁੜੱਤਣ ਹੀ ਰਹਿ ਜਾਂਦੀ ਹੈ।
ਹੱਥ ਨਾਲ ਇਸ ਨੂੰ ਵਰਤ ਕੇ ਦੌਰੀ ਡੰਡੇ ਦਾ ਸਵਾਦ ਤੁਹਾਡੀ ਸਿਹਤ ਵਿੱਚ ਬਹੁਤ ਹੀ ਸੁਧਾਰ ਲਿਆਵੇਗਾ। ਇਸ ਨਾਲ ਸਰੀਰ ਨੂੰ ਜ਼ਰੂਰੀ ਤੱਤ ਮਿਲ ਜਾਣਗੇ। ਦੌਰੀ ਡੰਡੇ ਦੀ ਮਦਦ ਨਾਲ ਬਾਹਾਂ ਦੀ ਐਕਸਰਸਾਈਜ਼ ਵੀ ਹੋ ਜਾਂਦੀ ਹੈ। ਜਿਨ੍ਹਾਂ ਨੂੰ ਸਰਵਾਈਕਲ ਦੀ ਸਮੱਸਿਆ ਹੈ, ਉਹ ਦੌਰੀ ਡੰਡੇ ਦੀ ਵਰਤੋਂ ਜ਼ਰੂਰ ਕਰ ਸਕਦੇ ਹਨ। ਇਹਦੇ ਨਾਲ ਸਰਵਾਈਕਲ ਦੀ ਸਮੱਸਿਆ ਦੂਰ ਹੋ ਜਾਵੇਗੀ, ਕਿਉਂਕਿ ਬਾਹਾਂ ਦਾ ਜ਼ੋਰ ਲੱਗਦਾ ਹੈ, ਮੋਢਿਆਂ ਦਾ ਜ਼ੋਰ ਲੱਗਦਾ ਹੈ। ਬਾਹਾਂ ਤੇ ਮੋਢੇ ਦੁਖਦੇ ਨਹੀਂ। ਜਦੋਂ ਆਪਾਂ ਜ਼ਮੀਨ ਤੇ ਬੈਠ ਕੇ ਦੌਰੀ ਡੰਡੇ ਨਾਲ ਕੋਈ ਚੀਜ਼ ਕੁੱਟਾਂਗੇ, ਕਹਿੰਦੇ ਹਨ ਕਿ ਖੂਨ ਦਾ ਵੀ ਜਿਹੜਾ ਪ੍ਰਵਾਹ ਹੈ ਉਹ ਚੰਗਾ ਚੱਲਦਾ ਹੈ। ਜਿਹੜੇ ਲੋਕਾਂ ਨੂੰ ਬੀਪੀ ਵਰਗੀ ਸਮੱਸਿਆ ਰਹਿੰਦੀ ਹੈ, ਉਹ ਵੀ ਉਹਨਾਂ ਦੀ ਠੀਕ ਹੋ ਜਾਵੇਗੀ ਤੇ ਘਰ ਦੇ ਰਸੋਈ ਦੇ ਕੋਨੇ ਵਿੱਚ ਲਿਆ ਕੇ ਇਸ ਨੂੰ ਰੱਖ ਦਿਓ। ਤੁਹਾਡੀ ਸਿਹਤ ਨੂੰ ਠੀਕ ਕਰਨ ਦੀ ਜ਼ਿੰਮੇਵਾਰੀ ਇਹਦੀ ਹੋ ਜਾਵੇਗੀ। ਜੇ ਆਪਾਂ ਇੱਦਾਂ ਬੈਠ ਕੇ ਕੁੱਟਦੇ ਹਾਂ ਤਾਂ ਜ਼ੋਰ ਲੱਗਦਾ ਹੈ ਸਰੀਰ ਦਾ, ਗੋਡਿਆਂ ਦਾ, ਗੋਡੇ ਨਹੀਂ ਦੁਖਣਗੇ। ਜਿਹੜੀ ਆਪਾਂ ਮਿਕਸੀ ਵਿੱਚ ਚੀਜ਼ ਪੀਹ ਲੈਂਦੇ ਹਾਂ ਜਾਂ ਗ੍ਰਾਈਂਡ ਕਰ ਲੈਂਦੇ ਹਾਂ, ਉਹਦੇ ਨਾਲ ਗਰਮੀ ਉਸ ਵਿੱਚ ਵੱਧ ਜਾਂਦੀ ਹੈ ਤੇ ਸਰੀਰ ਵਿੱਚ ਵੀ ਗਰਮੀ ਆਉਂਦੀ ਹੈ। ਜਿਗਰ ਦੇ ਤੇ ਗੁਰਦੇ ਦੇ ਰੋਗ ਲੱਗਣੇ ਸ਼ੁਰੂ ਹੋ ਜਾਂਦੇ ਹਨ। ਆਪਾਂ ਆਖ ਦਿੰਦੇ ਹਾਂ ਕਿ ਬਜ਼ੁਰਗਾਂ ਦੀ ਸਿਹਤ ਚੰਗੀ ਹੈ ਕਿਉਂਕਿ ਉਹਨਾਂ ਨੇ ਖੁਰਾਕਾਂ ਖਾਧੀਆਂ ਸੀ, ਹੱਟੇ ਕੱਟੇ ਹਨ। ਉਹਨਾਂ ਖੁਰਾਕਾਂ ਉਹੀ ਖਾਧੀਆਂ ਸਨ ਜਿਨ੍ਹਾਂ ਦੇ ਨਾਲ ਉਹਨਾਂ ਦਾ ਸਰੀਰ ਵੀ ਚੱਲਦਾ ਫਿਰਦਾ ਸੀ। ਉਹ ਪਾਣੀ ਵੀ ਘੜੇ ਦਾ ਪੀਂਦੇ ਸਨ ਤੇ ਉਸ ਤੋਂ ਬਾਅਦ ਸਾਰਾ ਟੱਬਰ ਹੀ ਉਸ ਘੜੇ ਦਾ ਹੀ ਪਾਣੀ ਪੀ ਕੇ ਜਿਹੜੀ ਦਾਲ ਬਣਾਉਂਦੇ ਸੀ, ਸਬਜ਼ੀ ਵਗੈਰਾ ਬਣਾਉਂਦੇ ਸੀ, ਉਹ ਵੀ ਮਿੱਟੀ ਦੇ ਭਾਂਡਿਆਂ ਵਿੱਚ ਹੀ ਬਣਾਉਂਦੇ ਸਨ ਤੇ ਫਿਰ ਚੁੱਲ੍ਹੇ ਦੇ ਉੱਤੇ ਰੱਖ ਕੇ ਹੀ ਸਬਜ਼ੀ ਬਣਾਉਂਦੇ ਸਨ, ਸਾਗ ਵਗੈਰਾ। ਇਹਦੇ ਨਾਲ ਫਿਰ ਸਾਰੇ ਹੀ ਉਹਨਾਂ ਨੂੰ ਪੌਸ਼ਟਿਕ ਤੱਤ ਸਰੀਰ ਨੂੰ ਮਿਲਦੇ ਸਨ। ਪੌਸ਼ਟਿਕ ਤੱਤ ਸਰੀਰ ਨੂੰ ਜਦੋਂ ਰੋਟੀ ਬਣਾਉਂਦਿਆਂ ਮਿਲਦੇ ਹਨ ਤਾਂ ਹੋਰ ਕੀ ਚਾਹੀਦਾ ਹੈ? ਦੋ ਚੀਜ਼ਾਂ ਨਾਲ ਮਿਲਦੇ ਹਨ, ਇੱਕ ਪਹਿਲਾਂ ਖੁੱਲ੍ਹੀ ਹਵਾ, ਸੂਰਜ ਦੀ ਰੌਸ਼ਨੀ। ਇਹਨਾਂ ਦੋਵਾਂ ਹੀ ਚੀਜ਼ਾਂ ਤੋਂ ਅੱਜ ਕੱਲ੍ਹ ਅਸੀਂ ਬਚਦੇ ਫਿਰਦੇ ਹਾਂ। ਦਾਲ ਸਬਜ਼ੀ ਸਰੀਰ ਨੂੰ ਅੰਮ੍ਰਿਤ ਵਾਂਗ ਲੱਗਦੀ ਸੀ। ਅੱਜ ਕੂਕਰਾਂ ਦੀ ਵਰਤੋਂ ਕਰਦਿਆਂ ਰਸੋਈਆਂ ਦੇ ਅੰਦਰ ਸੂਰਜ ਦੀ ਰੌਸ਼ਨੀ ਨਹੀਂ ਪੈਂਦੀ ਤੇ ਢੱਕਣ ਲਾ ਕੇ ਅਸੀਂ ਸਬਜ਼ੀਆਂ ਨੂੰ ਬੰਦ ਕਰ ਦਿੰਦੇ ਹਾਂ। ਫਿਰ ਕਿੱਥੋਂ ਸਾਨੂੰ ਪੋਜ਼ੀਟਿਵ ਤੱਤ ਮਿਲ ਜਾਣਗੇ? ਅਸੀਂ ਆਪਣੇ ਘਰ ਵਿੱਚ ਐਲੂਮੀਨੀਅਮ ਦੇ ਭਾਂਡੇ ਲੈ ਆਉਂਦੇ ਹਾਂ, ਜੋ ਕਿ ਸਾਡੇ ਲਈ ਇੱਕ ਜ਼ਹਿਰ ਦੇ ਬਰਾਬਰ ਹਨ। ਪਰਿਵਾਰ ਨੂੰ ਚੰਗੀ ਸਿਹਤ ਦੇਣ ਲਈ ਸਟੀਲ ਦੇ ਤੇ ਜਾਂ ਫਿਰ ਤੁਸੀਂ ਮਿੱਟੀ ਦੇ ਭਾਂਡੇ ਹੀ ਲਿਆ ਕੇ ਵਰਤੋ। ਜਿਹੜੇ ਤੁਹਾਡੇ ਘਰ ਦੇ ਐਲੂਮੀਨੀਅਮ ਦੇ ਭਾਂਡੇ ਹਨ, ਉਹਨਾਂ ਨੂੰ ਕੱਢ ਬਾਹਰ ਸੁੱਟੋ, ਕਿਉਂਕਿ ਉਹਨਾਂ ਭਾਂਡਿਆਂ ਦੇ ਨਾਲ ਤੁਹਾਡੀ ਸਿਹਤ ਬਹੁਤ ਹੀ ਖਰਾਬ ਹੁੰਦੀ ਹੈ। ਜੇਕਰ ਇਹਨਾਂ ਸਾਰੀਆਂ ਹੀ ਗੱਲਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਲਓਗੇ ਤਾਂ ਤੁਸੀਂ ਤੰਦਰੁਸਤ ਹੋ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।